ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਪਰਮਿੰਦਰ ਕੌਰ, Chahal ਕਲੈਕਸ਼ਨ ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਫੇਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਵਿੰਟਰ ਦੀਆਂ ਕਲੈਕਸ਼ਨਾਂ, ਜੋ ਕਿ ਸਾਡੀਆਂ ਵੀਡੀਓ ਆ ਜਿਹੜੀਆਂ ਸਟਾਰਟ ਹੋ ਚੁੱਕੀਆਂ ਮੰਡੇ ਤੋਂ, ਹਨਾ। ਸਭ ਤੋਂ ਜ਼ਿਆਦਾ ਡਿਮਾਂਡ ਆ ਰਹੀ ਸੀ ਕਿਉਂਕਿ ਵਿੰਟਰ ਦੀਆਂ ਕਲੈਕਸ਼ਨਾਂ ਲਈ ਪਾਰਟੀ ਵੀਅਰ ਤਾਂ ਆਪਾਂ ਨਾਲ ਦੀ ਨਾਲ ਲੈ ਕੇ ਆ ਹੀ ਰਹੇ ਹਾਂ। ਜਿਹੜੀਆਂ ਭੈਣਾਂ ਫੇਰ ਵੀ ਪਾਰਟੀ ਵੀਅਰ ਨੂੰ ਦੇਖਣਾ ਚਾਹੁੰਦੀਆਂ ਨੇ, ਕਿਸੇ ਦੇ ਵਿਆਹ ਸ਼ਾਦੀਆਂ ਨੇ, ਤਾਂ ਤੁਸੀਂ ਗਰੁੱਪ ਵੀ ਜੁਆਇਨ ਕਰ ਸਕਦੇ ਹੋ। ਜਿਨ੍ਹਾਂ ਨੇ ਕੁਝ ਪ੍ਰੀਮੀਅਮ ਲੈਣਾ ਵਾ ਤਾਂ ਗਰੁੱਪ ਦੇ ਵਿੱਚ ਆਪਾਂ ਲੇਟੈਸਟ ਰਾਮਟੈਕਸ ਦੀਆਂ, ਟਿਸਟਾ ਦੀਆਂ, ਹਰੇਕ ਬ੍ਰਾਂਡ ਦੀਆਂ, ਹਨਾ, ਜੋ ਵੀ ਕਲੈਕਸ਼ਨਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਆਪਾਂ ਨਾਲ ਦੀ ਨਾਲ ਗਰੁੱਪ ਦੇ ਵਿੱਚ ਸ਼ੇਅਰ ਕਰ ਦਿੰਨੇ ਆ। ਤੇ ਬਹੁਤ ਭੈਣਾਂ ਨੇ ਜਿਹੜੀਆਂ ਸਾਡੇ ਨਾਲ ਗਰੁੱਪ ਦੇ ਵਿੱਚ ਜੁਆਇਨ ਕੀਤਾ ਹੋਇਆ ਜਿਨ੍ਹਾਂ ਨੇ, ਤੇ ਉਹ ਗਰੁੱਪ ਦੇ ਵਿੱਚੋਂ ਹੀ ਆਪਣੇ ਆਰਡਰ ਪਿਕ ਕਰ ਲੈਂਦੀਆਂ ਨੇ, ਠੀਕ ਹੈ ਜੀ। ਤੇ ਸੋ ਪ੍ਰੀਮੀਅਮ ਕੁਆਲਿਟੀਆਂ ਦੇਖਣ ਲਈ ਤੁਸੀਂ ਗਰੁੱਪ ਦਾ ਨੰਬਰ ਆਹੀ ਆ, ਇਹਦੇ ਉੱਪਰ ਜਦੋਂ ਵੀ ਤੁਸੀਂ ਕੋਈ ਵੀ ਮੈਸੇਜ ਕਰਦੇ ਹੋ ਹੈਲੋ ਦਾ ਜਾਂ ਕੁਝ ਵੀ, ਤਾਂ ਨਾਲ ਦੀ ਨਾਲ ਤੁਹਾਨੂੰ ਸਾਡਾ ਨਾ ਇੱਕ ਲਿੰਕ ਪ੍ਰੋਵਾਈਡ ਹੁੰਦਾ, ਜੋ ਕਿ ਤੁਸੀਂ ਕਲਿੱਕ ਕਰਕੇ ਆਟੋਮੈਟਿਕਲੀ ਆਪਣੇ ਆਪ ਹੀ ਗਰੁੱਪ 'ਚ ਜੁਆਇਨ ਕਰ ਸਕਦੇ ਹੋ। ਤੇ ਬਾਕੀ ਜਿਹੜੀ ਸਾਡੀ ਅੱਜ ਦੀ ਕਲੈਕਸ਼ਨ ਰਹੂਗੀ, ਇਹ ਵੀ ਸ਼ਾਲਾਂ ਦੇ ਨਾਲ ਲੈ ਕੇ ਆਏ ਆ, ਬਟ ਇਹ ਸਾਰੀ ਬ੍ਰਾਂਡ ਦੀ ਰਹੂਗੀ। ਕੱਲ ਅਸੀਂ ਜਿੰਨੀ ਵੀ ਕਲੈਕਸ਼ਨ ਦਿਖਾਈ ਸੀ, ਉਹ ਵੀ ਪੂਰੀ ਵਧੀਆ ਸੁਪਰ ਡੂਪਰ ਦਿਖਾਈ ਸੀ, ਇੱਕ ਹਜ਼ਾਰ ਪੰਜਾਹ ਦੀ ਵੀਡੀਓ ਆਈ ਸੀ। ਅੱਜ ਦੀ ਵੀਡੀਓ ਸਾਡੀ ਰਹੂਗੀ ਸਾਢੇ ਬਾਰਾਂ ਸੌ ਦੇ ਵਿੱਚ, ਸਾਢੇ ਬਾਰਾਂ ਸੌ ਰੁਪਿਆ ਪ੍ਰਾਈਸ ਰਹੂਗਾ, ਪ੍ਰੀਮੀਅਮ ਕਲੈਕਸ਼ਨ ਰਹੂਗੀ। ਜਿੰਨੇ ਵੀ ਇਹ ਵਿੰਟਰ ਦੀ ਕਲੈਕਸ਼ਨ ਰਹੂਗੀ, ਨਾ ਤਾਂ ਇਹਦੇ ਸਟੱਫ ਦੀ ਕੋਈ ਕੰਪਲੇਨ ਆ, ਨਾ ਹੀ ਤੁਹਾਨੂੰ ਆਊਗੀ। ਜਿਵੇਂ ਮਰਜ਼ੀ ਸੂਟ ਨੂੰ ਪਾਇਓ, ਹੰਡਾਇਓ, ਨਾ ਤਾਂ ਐਂ ਲੱਗੂਗਾ ਕਿ ਲੂਆਂ ਨਾਲ ਭਰ ਗਿਆ, ਬੋਰ ਆ ਗਿਆ। ਕੱਪੜੇ ਨੂੰ ਕੁਝ ਵੀ ਇੱਕ ਪਰਸੈਂਟ ਨਹੀਂ ਹੋਊਗਾ, ਜਿਵੇਂ ਦਾ ਤਿਵੇਂ ਸੂਟ ਰਹੂਗਾ, ਜਿੰਨਾ ਮਰਜ਼ੀ ਪਾ ਕੇ ਹੰਡਾ ਲਿਓ ਸੂਟ ਨੂੰ, ਠੀਕ ਹੈ ਜੀ। ਜਿਹੜੀਆਂ ਭੈਣਾਂ ਫਸਟ ਟਾਈਮ ਸਾਡੇ ਚੈਨਲ ਤੇ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਕਰਿਆ ਕਰੋ ਤਾਂ ਕਿ ਆਪਾਂ ਹੋਰ ਭੈਣਾਂ ਨੂੰ ਆਪਣੇ ਨਾਲ ਜੋੜ ਸਕੀਏ। ਤੇ ਨਾਲ ਦੀ ਨਾਲ ਤੁਸੀਂ ਲਾਈਕ ਕਰਨਾ ਵੀ ਭੁੱਲ ਜਾਂਦੇ ਹੋ, ਲਾਈਕ ਕਰਕੇ ਉਸ ਤੋਂ ਬਾਅਦ ਅੱਗੇ ਵੀਡੀਓ ਨੂੰ ਦੇਖਿਆ ਕਰੋ, ਨਹੀਂ ਤਾਂ ਤੁਸੀਂ ਲਾਈਕ ਕਰਨਾ ਹੀ ਭੁੱਲ ਜਾਂਦੇ ਹੋ, ਵੀਡੀਓ ਦੇਖਦੇ ਹੀ ਰਹਿ ਜਾਂਦੇ ਹੋ, ਠੀਕ ਹੈ ਜੀ। ਕਮੈਂਟ ਕਰਕੇ ਸੋਹਣਾ ਜਿਹਾ ਜ਼ਰੂਰ ਦੱਸਿਆ ਕਰੋ ਸਾਡੀ ਕਲੈਕਸ਼ਨ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ। ਤੇ ਲਓ ਜੀ, ਤੁਹਾਨੂੰ ਦਿਖਾਉਂਦੇ ਆ ਅੱਜ ਦੇ ਸੂਟ। ਏਕੇ ਟੈਕਸ ਦਾ ਬ੍ਰਾਂਡ ਰਹੂਗਾ ਤੇ ਸਾਰਾ ਵਿੰਟਰ ਦਾ ਸਟੱਫ ਰਹੂਗਾ। ਜਿਵੇਂ ਮਰਜ਼ੀ ਤੁਸੀਂ ਸੂਟਾਂ ਨੂੰ ਪਾ ਕੇ ਹੰਡਾ ਸਕਦੇ ਹੋ। ਫੇਰ ਰਿਪੀਟ ਕਰ ਰਹੀ ਹਾਂ, ਕਿਸੇ ਤਰ੍ਹਾਂ ਦੀ ਕੋਈ ਵੀ ਕੰਪਲੇਨ ਨਹੀਂ ਕੱਪੜੇ ਦੀ। ਨਾ ਅਸੀਂ ਲਗਾਤਾਰ ਹਰ ਵਿੰਟਰ ਦੇ ਵਿੱਚ ਇਹ ਵਾਲੀਆਂ ਕਲੈਕਸ਼ਨਾਂ ਸੇਲ ਕਰਦੇ ਹਾਂ ਤੇ ਨਾ ਤਾਂ ਕੋਈ ਲੂੰ ਦੀ ਕੰਪਲੇਨ, ਨਾ ਕੋਈ ਬੁਰ ਦੀ, ਨਾ ਕੋਈ ਸ਼ਰਿੰਕਿੰਗ ਦੀ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਧੋ ਸਕਦੇ ਹੋ। ਆ ਲਓ ਜੀ, ਬਹੁਤ ਸੋਹਣੇ, ਬਹੁਤ ਪਿਆਰੇ ਪੈਟਰਨ ਦੇ ਨਾਲ ਇਹ ਵਾਲੇ ਸੂਟ ਨੇ। ਇਹਨਾਂ ਦੇ ਵਿੱਚ ਤੁਹਾਨੂੰ ਜਿਵੇਂ ਜਿਵੇਂ ਤੁਸੀਂ ਘਰੇ ਵੀਅਰ ਕਰਨ ਲਈ ਲੈ ਸਕਦੇ ਹੋ, ਤਾਂ ਘਰੇ ਵੀਅਰ ਕਰਨ ਲਈ ਵੀ ਤੁਸੀਂ ਇਹਨਾਂ ਨੂੰ ਆਰਾਮ ਦੇ ਨਾਲ ਪਾਓ। ਕਈ ਭੈਣਾਂ ਹੁੰਦੀਆਂ ਨੇ ਡੇਲੀ ਜਿਨ੍ਹਾਂ ਨੇ ਕਿਸੇ ਡਿਊਟੀ ਤੇ ਜਾਂ ਕਿਸੇ ਕੰਮ ਤੇ ਜਾਣਾ ਹੁੰਦਾ ਹਨਾ, ਤਾਂ ਤੁਸੀਂ ਰੈਗੂਲਰ ਵੀਅਰ ਲਈ ਚਾਹੁੰਦੇ ਹੋ ਤਾਂ ਵੀ ਬਹੁਤ ਸੋਹਣੇ ਐਲੀਗੈਂਟ ਜੇ ਵਧੀਆ ਮੀਡੀਅਮ ਜੀ ਰੇਂਜ ਦੇ ਵਿੱਚ ਆਉਣ ਵਾਲੇ ਪੀਸ ਨੇ। ਸੋ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਯੂਜ਼ ਕਰ ਸਕਦੇ ਹੋ। ਕਲਰ ਕੰਬੀਨੇਸ਼ਨ ਬਹੁਤ ਮਿਲ ਜਾਣਗੇ, ਡਿਜ਼ਾਈਨਿੰਗ ਇਹਨਾਂ ਦੇ ਵਿੱਚ ਅਸੀਂ ਸ਼ੋਅ ਕਰਾਂਗੇ। ਇਸ ਤਰ੍ਹਾਂ ਇਹਦਾ ਗਲੇ ਦੇ ਉੱਤੇ ਪੈਟਰਨ ਰਹੂਗਾ।
ਗਲੇ ਤੇ ਇਹ ਵਾਲਾ ਪੈਟਰਨ ਰਹੂਗਾ, ਸੇਮ ਘੇਰੇ ਦੇ ਉੱਪਰ ਆਊਗਾ, ਸੇਮ ਘੇਰੇ ਦੇ ਉੱਪਰ ਆਊਗਾ, ਸੇਮ ਪੈਟਰਨ ਹੀ ਬਾਹਾਂ ਦੇ ਉੱਪਰ ਆਊਗਾ, ਠੀਕ ਹੈ ਜੀ। ਢਾਈ ਮੀਟਰ ਦੀ ਪ੍ਰੋਪਰ ਸ਼ਰਟ ਰਹੂਗੀ, ਫਰੰਟ ਬੈਕ ਬਿਲਕੁਲ ਸੇਮ ਰਹੂਗੀ, ਸੇਮ ਹੀ ਫਰੰਟ ਆ, ਸੇਮ ਹੀ ਪੱਲੇ ਦਾ ਬੈਕ ਰਹੂਗਾ, ਠੀਕ ਹੈ ਜੀ। ਨਾਲ ਇਹਦੇ ਸੇਮ ਤੁਹਾਨੂੰ ਮਿਲ ਰਹੀ ਹੈ ਬਾਟਮ, ਸੇਮ ਪਲੇਨ ਦੇ ਵਿੱਚ ਮਿਲ ਰਹੀ ਹੈ ਜੀ ਬਾਟਮ। ਆ ਲਓ ਜੀ, ਨਾਲ ਇਹਦੇ ਸੇਮ ਮਿਲ ਰਿਹਾ ਵਾ ਸ਼ਾਲ। ਸ਼ਾਲ ਪੂਰਾ ਵਧੀਆ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰਨੀ ਆ ਬੁੱਕਲ ਮਾਰੋ, ਜਿਵੇਂ ਮਰਜ਼ੀ ਤੁਸੀਂ ਹਨਾ ਇਹਨੂੰ ਵੀਅਰ ਕਰਨਾ ਕਰ ਸਕਦੇ ਹੋ। ਬਹੁਤ ਸੋਹਣਾ, ਬਹੁਤ ਪਿਆਰਾ ਸ਼ਾਲ ਆ, ਪੂਰੇ ਖੁੱਲੇ ਡੁੱਲੇ ਨੇ, ਢਾਈ ਢਾਈ ਮੀਟਰ ਦੀ ਪ੍ਰੋਪਰ ਕੱਟ ਮਿਲ ਰਹੀ ਆ ਤੇ ਚੌੜਾਈ ਲੰਬਾਈ ਪੂਰੀ ਵਧੀਆ ਵਾ ਸ਼ਾਲਾਂ ਦੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਇੱਕ, ਇੱਕ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ। ਹਲੋ ਜੀ, ਕਲਰ ਸ਼ੋ ਅਸੀਂ ਕਰ ਦਿੰਨੇ ਆ। ਕਲਰ ਸੈਕੰਡ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਗ੍ਰੀਨ ਸ਼ੇਡ, ਗ੍ਰੀਨ ਕਲਰ ਰਹੂਗਾ। ਮੀਡੀਅਮ ਜਿਹੇ ਚਾਰਟ ਨੇ, ਜ਼ਿਆਦਾ ਡਾਰਕ ਨਹੀਂ ਹੈਗੇ, ਹੱਦ ਤੋਂ ਵੱਧ ਬ੍ਰਾਈਟ ਨਹੀਂ ਹੈਗੇ, ਬਹੁਤ ਸੋਹਣੇ ਇੰਗਲਿਸ਼ ਜਿਹੇ ਕਲਰ ਨੇ ਇਹ। ਨਾਲ ਇਹਦੇ ਸੇਮ ਆ ਰਿਹਾ ਜੀ ਸ਼ਾਲ। ਇੱਕ ਸ਼ਾਲ ਤੁਹਾਨੂੰ ਮੈਂ ਖੋਲ ਕੇ ਦਿਖਾਈ ਚੁੱਕੀ ਹਾਂ। ਢਾਈ ਢਾਈ ਦੀ ਪ੍ਰੋਪਰ ਕੱਟ ਆ, ਢਾਈ ਹੋਈ ਸ਼ਰਟ ਮਿਲ ਰਹੀ ਹੈ, ਢਾਈ ਹੋਈ ਬਾਟਮ ਆ। ਨੰਬਰ ਰਹੂਗਾ ਜੀ ਦੋ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਵਾ, ਪਰਪਲ ਸ਼ੇਡ। ਨਾਲ ਇਹਦੇ ਵੀ ਸੇਮ ਪਲੇਨ ਬਾਟਮ ਆ ਰਹੀ ਆ ਤੇ ਨਾਲ ਸੇਮ ਆ ਰਿਹਾ ਜੀ ਸ਼ਾਲ। ਕਲਰ ਕੰਟਰਾਸਟ ਬਹੁਤ ਸੋਹਣੇ ਆ ਸ਼ਾਲਾਂ ਦੇ, ਜਿਵੇਂ ਕਿ ਡਿਜ਼ਾਈਨਿੰਗ ਦਿੱਤੀ ਗਈ ਹੈ ਨਾ, ਤਾਂ ਹੀ ਕਹਿੰਦੀ ਆ ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਵੀ ਇਹਨਾਂ ਨੂੰ ਪਾ ਸਕਦੇ ਹੋ, ਕਿਉਂਕਿ ਵਧੀਆ ਚੀਜ਼ਾਂ ਨੇ, ਬਹੁਤ ਪਿਆਰੀਆਂ ਨੇ, ਰੇਂਜ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਸੇਮ ਦੇਖੋ ਸਕਿਨ ਦੇ ਨਾਲ ਇਹਦੀ ਮੈਚਿੰਗ ਇਹਨਾਂ ਦੀ ਕੀਤੀ ਗਈ ਆ ਸਾਈਡਾਂ ਤੇ, ਜਿਵੇਂ ਸੂਟ ਦਾ ਕਲਰ ਆ ਸੇਮ ਪੈਟਰਨ ਦਿੱਤਾ ਹੋਇਆ ਬਾਰਡਰ ਦਾ, ਬਹੁਤ ਸੋਹਣਾ ਤੇ ਅਲੱਗ ਜਿਹੀਆਂ ਡਿਫਰੈਂਟ ਜਿਹੀਆਂ ਚੀਜ਼ਾਂ ਨੇ, ਬਹੁਤ ਪਿਆਰੀਆਂ ਇਹ ਵਾਲੀ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਤਿੰਨ, ਤਿੰਨ ਨੰਬਰ ਇਹ ਵਾਲਾ ਸੂਟ ਰਹੂਗਾ ਤੇ ਫੋਰਥ ਕਲਰ ਇਹਦੇ ਵਿੱਚ ਆਊਗਾ ਜੀ ਗ੍ਰੇ ਕਲਰ। ਆ ਲਓ ਜੀ, ਲਾਈਟ ਜੀ ਲਵੈਂਡਰ ਪਰਪਲ ਜੀ ਟੋਨ ਆ ਰਹੀ ਹੈ ਇਹਦੇ ਵਿੱਚੋਂ, ਗ੍ਰੇ ਕਲਰ ਆ ਪ੍ਰੋਪਰ, ਜਾਣੀ ਕਿ ਲਵੈਂਡਰ ਗ੍ਰੇ ਜੇ ਟੋਨ ਦੇ ਉੱਪਰ ਸ਼ਰਟ ਆ ਰਹੀ ਆ। ਸੇਮ ਦੇਖੋ ਰਹੂਗੀ ਇਹਦੀ ਬਾਟਮ ਤੇ ਸੇਮ ਰਹੂਗਾ ਇਹਦਾ ਵੀ ਸ਼ਾਲ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਚਾਰ, ਚਾਰ ਨੰਬਰ ਇਹ ਵਾਲਾ ਸੂਟ ਰਹੂਗਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਮਤਲਬ ਕਿ ਜਿਹੜੀਆਂ ਭੈਣਾਂ ਮੀਡੀਅਮ ਜਿਹੇ ਕਲਰ ਭਾਲਦੀਆਂ ਨੇ ਵੀ ਜ਼ਿਆਦਾ ਡਾਰਕ ਵੀ ਨਾ ਹੋਣ, ਹਰ ਏਜ 'ਚ ਜਿਵੇਂ ਤੁਸੀਂ ਵੀਅਰ ਕਰ ਸਕਦੇ ਹੋ, ਤਾਂ ਉਸ ਦੇ ਅਕੋਰਡਿੰਗ ਇਹ ਵਾਲਾ ਸੈੱਟ ਬਹੁਤ ਸੋਹਣਾ ਵਾ। ਉਸ ਤੋਂ ਬਾਅਦ ਜਿਹੜੇ ਕਲਰ ਚਾਰਟ ਦਿਖਾਉਂਗੀ ਉਹ ਥੋੜੇ ਜਿਹੇ ਡਾਰਕ ਰਹਿਣਗੇ, ਬ੍ਰਾਈਟ ਉਹਨਾਂ ਦੇ ਉੱਪਰ ਰਹਿਣਗੇ।
ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਮੈਰੂਨ ਚੈਰੀ ਜਿਹਾ ਸ਼ੇਡ ਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਇਹ ਥੋੜੀਆਂ ਜਿਹੀਆਂ ਡਾਰਕ ਟੋਨ ਆ ਜਾਣਗੀਆਂ ਬ੍ਰਾਈਟ ਦੀਆਂ, ਜਿਵੇਂ ਕਿ ਤੁਸੀਂ ਯੰਗ ਹੋ ਜਾਂ ਥੋੜਾ ਜਿਹਾ ਮੀਡੀਅਮ ਏਜ ਦੇ ਵਿੱਚੋਂ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਬ੍ਰਾਈਟ ਕਲਰ ਲਾਈਕ ਕਰਦੀਆਂ ਨੇ ਤਾਂ ਉਹ ਫਿਰ ਬ੍ਰਾਈਟ ਹੀ ਪਾਉਂਦੀਆਂ ਨੇ। ਸੇਮ ਬਾਰਡਰ ਦੇ ਉੱਪਰ ਪ੍ਰਿੰਟਿੰਗ ਰਹੂਗੀ, ਸੇਮ ਫਰੰਟ ਬੈਕ ਬਿਲਕੁਲ ਸੇਮ ਰਹੂਗਾ ਜੀ ਇਹਦਾ ਵੀ। ਨਾਲ ਇਹਦੇ ਸੇਮ ਆ ਰਿਹਾ ਜੀ ਪਲੇਨ ਬਾਟਮ ਤੇ ਸੇਮ ਪੈਟਰਨ ਦੇ ਵਿੱਚ ਹੀ ਇਹਨਾਂ ਦੇ ਸ਼ਾਲ ਨੇ। ਜਿਹੜੇ ਇਹ ਸ਼ਾਲ ਨੇ ਬਿਲਕੁਲ ਦੁਪੱਟਿਆਂ ਵਰਗੇ ਲਾਈਟ weight ਨੇ, ਕੋਈ ਜ਼ਿਆਦਾ ਹੈਵੀ ਨਹੀਂ ਹੈਗੇ। ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ, ਜਿਵੇਂ ਮਰਜ਼ੀ ਤੁਸੀਂ ਹਨਾ ਇਸ ਤਰ੍ਹਾਂ ਪੈਟਰਨ ਆ, ਜਿਵੇਂ ਬਾਹਰ ਅੰਦਰ ਤੁਸੀਂ ਸੂਟ ਪਾਉਣਾ, ਜਿਵੇਂ ਮਰਜ਼ੀ ਤੁਸੀਂ ਆਏ ਇਸ ਤਰ੍ਹਾਂ ਇਹਨਾਂ ਨੂੰ ਲੈ ਸਕਦੇ ਹੋ। ਬਿਲਕੁਲ ਲਾਈਟ weight ਨੇ, ਬਾਕੀ ਕੋਈ ਕੰਪਲੇਨ ਨਹੀਂ ਕੱਪੜੇ ਦੀ, ਕੋਈ ਲੂੰ ਦੀ ਨਹੀਂ, ਬੁਰ ਦੀ ਨਹੀਂ, ਇੰਨੀ ਗ੍ਰੇਸਫੁਲ ਸੂਟ ਰਹਿਣਗੇ ਵਾਸ਼ ਤੋਂ ਬਾਅਦ ਵੀ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ ਵੀ। ਤੇ ਨੰਬਰ ਇਹਦਾ ਰਹੂਗਾ ਜੀ ਪੰਜ, ਪੰਜ ਨੰਬਰ ਇਹ ਵਾਲਾ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਚਾਰ ਕਲਰ ਮਿਲ ਜਾਣਗੇ। ਥੋੜਾ ਜਿਹਾ ਡਿਜ਼ਾਈਨਿੰਗਾਂ ਦਾ ਫਰਕ ਆ, ਜਸਟ ਬੂਟੀਆਂ ਵਗੈਰਾ ਦਾ, ਬਾਕੀ ਪੈਟਰਨ ਬਿਲਕੁਲ ਸੇਮ ਆ ਰਹੇ ਨੇ। ਜਿਹੜੇ ਵੀ ਸੈੱਟ ਅਸੀਂ ਖੋਲ ਰਹੇ ਹਾਂ ਪੈਟਰਨ ਬਿਲਕੁਲ ਸੇਮ ਨੇ, ਜਸਟ ਜਿਹੜੀ ਪ੍ਰਿੰਟਿੰਗ ਹੋਈ ਆ ਉਹਦਾ ਹੀ ਉੱਨੀ ਵੀਹ ਦਾ ਫਰਕ ਆ ਜਾਂ ਕਲਰ ਕੰਬੀਨੇਸ਼ਨਸ ਫਰਕ ਨੇ। ਆ ਲਓ, ਇਹ ਮਹਿੰਦੀਆ ਸ਼ੇਡ ਦੇ ਉੱਪਰ ਆ ਗਿਆ। ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਮਿਲ ਰਹੀ ਆ ਜੀ ਤੁਹਾਨੂੰ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਸ਼ਾਲ। ਨੰਬਰ ਇਹ ਵਾਲੇ ਸੂਟ ਦਾ ਰਹਿ ਰਿਹਾ ਜੀ ਛੇ, ਛੇ ਨੰਬਰ ਇਹ ਵਾਲਾ ਸੂਟ ਰਹੂਗਾ। ਕਲਰ ਚਾ ਇਹਦੇ ਵੀ ਬਹੁਤ ਪਿਆਰੇ ਨੇ, ਬਹੁਤ ਸੋਹਣੇ ਨੇ, ਕੋਈ ਕਲਰ ਛੱਡਣ ਵਾਲਾ ਨਹੀਂ। ਦੇਖੋ ਪਰਪਲ ਸ਼ੇਡ ਆ, ਜਿਵੇਂ ਆਪਾਂ ਬੈਂਗਣੀ ਕਲਰ ਕਹਿ ਦਿੰਦੇ ਆ, ਉਦਾਂ ਦਾ ਕਲਰ ਆ ਇਹ। ਆ ਲਓ ਜੀ, ਇੱਕ ਇੱਕ ਪੀਸ ਤੁਹਾਨੂੰ ਮੈਂ ਖੋਲ ਕੇ ਕਲਰ ਡਿਜ਼ਾਈਨਿੰਗ ਸਭ ਕੁਝ ਚੈੱਕ ਕਰਵਾ ਰਹੀ ਹਾਂ। ਸੋ ਕੱਪੜੇ ਦੀ ਅਸੀਂ ਫੁੱਲ ਔਨ ਗਾਰੰਟੀ ਦੇ ਰਹੇ ਹਾਂ ਵੀ ਕੋਈ ਲੂੰ ਆ ਗਿਆ, ਬੁਰ ਆ ਗਿਆ ਤਾਂ ਪੀਸ ਸਾਡਾ ਹੋਊਗਾ, ਕਿਉਂਕਿ ਬਹੁਤ ਸੋਹਣਾ, ਬਹੁਤ ਪਿਆਰਾ ਪੈਟਰਨ ਆ। ਉਹ ਨਹੀਂ ਹੈਗਾ ਵੀ ਮੋਟਾ ਮੋਟਾ ਧੂਸ, ਕਿਉਂਕਿ ਅੱਜ ਕੱਲ ਕੋਈ ਵੀ ਹੈਵੀ ਸਟੱਫ ਪਾ ਕੇ ਰਾਜੀ ਨਹੀਂ ਹੈਗਾ, ਸਾਰੇ ਲਾਈਟ weight ਜਿਹਾ ਸਟੱਫ ਭਾਲਦੇ ਨੇ, ਚਾਹੇ ਗਰਮੀਆਂ ਦੀ ਕਲੈਕਸ਼ਨ ਹੋਵੇ ਚਾਹੇ ਵਿੰਟਰ ਦੀ, ਕਿਉਂਕਿ ਵਿੰਟਰ ਦਾ ਸਟੱਫ ਹੀ ਮੇਨ ਹੁੰਦਾ ਜਿਹੜਾ ਬਹੁਤ ਹੈਵੀ ਹੁੰਦਾ। ਬਟ ਇਸ ਵਾਰ ਅਸੀਂ ਜਿੰਨੀਆਂ ਵੀ ਕਲੈਕਸ਼ਨਾਂ ਲੈ ਕੇ ਆਏ ਬਿਲਕੁਲ ਲਾਈਟ weight ਤੇ ਗਰਮ ਕਲੈਕਸ਼ਨਾਂ ਲੈ ਕੇ ਆਏ ਹਾਂ, ਸਾਰੀਆਂ ਬ੍ਰਾਂਡ ਦੀਆਂ। ਨਾਨ ਬ੍ਰਾਂਡ ਸੂਟ ਸਾਡੇ ਕੋਲ ਨਹੀਂ ਮਿਲੂਗਾ ਜੀ। ਨੰਬਰ ਹੋਊਗਾ ਜੀ ਇਹਦਾ ਸੱਤ। ਨੈਕਸਟ ਜਿਹੜਾ ਤੁਹਾਨੂੰ ਇਹਦੇ ਵਿੱਚ ਮਿਲ ਰਿਹਾ ਉਹ ਮਿਲ ਰਿਹਾ ਜੀ ਬਲੈਕ ਕਲਰ। ਇਹ ਬਲੂ ਬਲੈਕ ਦਾ ਕੰਬੀਨੇਸ਼ਨ ਜਿਹਾ ਕਲਰ ਆ। ਆ ਲਓ ਜੀ, ਇਦਾਂ ਰਹੂਗਾ ਇਹਦਾ ਕਲਰ, ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਗਲੇ ਦੇ ਉੱਤੇ ਪੈਟਰਨ ਆ, ਸੇਮ ਬੂਟੀ ਦਾ ਪੈਟਰਨ ਆਊਗਾ, ਨਾਲ ਪਲੇਨ ਹੀ ਬਾਟਮ ਆਊਗੀ ਜੀ ਤੇ ਨਾਲ ਸੇਮ ਆਊਗਾ ਸ਼ਾਲ। ਨੰਬਰ ਰਹੂਗਾ ਇਹ ਵਾਲੇ ਸੂਟ ਦਾ ਜੀ ਅੱਠ, ਅੱਠ ਨੰਬਰ ਇਹ ਵਾਲਾ ਸੂਟ ਰਹੂਗਾ।
ਲਓ ਜੀ, ਇਹ ਡਿਜ਼ਾਈਨਿੰਗ ਉਹਨਾਂ ਨਾਲੋਂ ਕੁਝ ਡਿਫਰੈਂਟ ਆ ਗਈ। ਉਹਦੇ ਵਿੱਚ ਜਾਣੀ ਕਿ ਸੇਮ ਡਿਜ਼ਾਈਨ ਦੇ ਵਿੱਚ ਚਾਰ ਕਲਰ ਅਸੀਂ ਤੁਹਾਨੂੰ ਲਾਈਟ ਦਿਖਾਇਆ, ਚਾਰ ਦਿਖਾਇਆ ਡਾਰਕ। ਇਹ ਵਾਲਾ ਪੈਟਰਨ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਆ ਲਓ, ਇਹਦੀ ਫਰੰਟ ਲੁੱਕ ਇਦਾਂ ਆਊਗੀ। ਇਸ ਤਰ੍ਹਾਂ ਸੇਮ ਗਲੇ ਦੇ ਉੱਤੇ ਪੈਟਰਨ ਬਣ ਕੇ ਬਹੁਤ ਸੋਹਣਾ ਮਹਿੰਦੀਆ ਕਲਰ ਦਾ ਪੈਟਰਨ ਆ। ਦੇਖੋ ਕਿੰਨਾ ਕਲਰਫੁਲ ਇਹਦਾ ਸਾਰਾ ਬਾਰਡਰ ਬਣਿਆ ਹੋਇਆ, ਬਹੁਤ ਪਿਆਰਾ, ਬਹੁਤ ਸੋਹਣਾ। ਸੇਮ ਫੈਬਰਿਕ ਰਹੂਗਾ, ਜਸਟ ਪ੍ਰਿੰਟਿੰਗ ਦਾ ਫਰਕ ਰਹੂਗਾ ਜੀ ਇਹਦਾ। ਨਾਲ ਸੇਮ ਆ ਰਹੀ ਆ ਬਾਟਮ ਤੇ ਨਾਲ ਸੇਮ ਹੀ ਆ ਰਹੇ ਨੇ ਇਹਦੇ ਵੀ ਸ਼ਾਲ। ਦੇਖੋ, ਇਹਦਾ ਵੀ ਕਲਰ ਕੰਟਰਾਸਟ ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਕੰਟਰਾਸਟ ਹੈ ਸ਼ਾਲ ਦਾ। ਸੋ ਜਿਵੇਂ ਮਰਜ਼ੀ ਤੁਸੀਂ ਲੈ ਸਕਦੇ ਹੋ। ਕਲਰ ਕੰਬੀਨੇਸ਼ਨ ਕੰਟਰਾਸਟ ਆ, ਮਤਲਬ ਕਿ ਉਹ ਜਿਵੇਂ ਥੋੜੇ ਵਿੱਚ ਲਾਈਟ ਸੀ, ਇਹਦਾ ਬਿਲਕੁਲ ਸ਼ਾਲ ਵੀ ਤੁਹਾਨੂੰ ਨਾਲ ਡਾਰਕ ਹੀ ਮਿਲ ਰਿਹਾ। ਬਹੁਤ ਪਿਆਰਾ, ਬਹੁਤ ਸੋਹਣਾ ਨਾਲ ਸ਼ਾਲ ਮਿਲ ਰਿਹਾ। ਤੇ ਇਹਦਾ ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਵਾਲਾ ਸੂਟ ਰਹੂਗਾ। ਇਹ ਵਾਲੇ ਪੈਟਰਨ ਦੇ ਵੀ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰ ਹੀ ਕਲਰ ਇਹਦੇ ਵੀ ਬਹੁਤ ਪਿਆਰੇ ਰਹਿਣਗੇ। ਆ ਲਓ ਜੀ, ਨੈਕਸਟ ਕਲਰ ਇਹਦਾ ਮਿਲੂਗਾ ਤੁਹਾਨੂੰ ਬਲੈਕ ਕਲਰ। ਸੇਮ ਬਲੈਕ ਮਿਲੂਗੀ ਤੁਹਾਨੂੰ ਇਹਦੀ ਬਾਟਮ ਪਲੇਨ ਐਂਡ ਸੇਮ ਮਿਲੂਗਾ ਜੀ ਇਹਦਾ ਸ਼ਾਲ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਸੋਹਣਾ ਸ਼ਾਲ ਰਹੂਗਾ। ਇਸ ਤਰ੍ਹਾਂ ਵਿਚਕਾਰ ਦਾ ਪੈਟਰਨ ਇਹਦਾ ਲਾਈਟ ਜਾਂ ਫਰੋਜ਼ੀ ਦੇ ਨਾਲ ਕੰਬੀਨੇਸ਼ਨ ਆ ਰਿਹਾ ਸ਼ਾਲ ਦਾ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਦਸ, ਦਸ ਨੰਬਰ ਸੂਟ ਰਹੂਗਾ। ਸਾਰੇ ਹੀ ਜਿੰਨੇ ਵੀ ਮੈਂ ਦਿਖਾ ਰਹੀ ਹਾਂ ਅੱਜ ਦੇ ਸੂਟ, ਪੂਰੇ ਸੁਪਰ ਡੂਪਰ ਹਿੱਟ ਡਿਜ਼ਾਈਨ ਨੇ, ਹਿੱਟ ਸਾਰਾ ਫੈਬਰਿਕ ਆ। ਬੇਫਿਕਰ ਹੋ ਕੇ ਤੁਸੀਂ ਆਰਡਰ ਕਰਨੇ ਆ। ਕਲਰ ਚਾਰਟ ਹਰ ਤਰ੍ਹਾਂ ਦਾ ਤੁਹਾਨੂੰ ਮਿਲ ਰਿਹਾ। ਸਭ ਤੋਂ ਪਹਿਲਾਂ ਆਪਾਂ ਬਿਲਕੁਲ ਲਾਈਟ ਕਲਰ ਦਾ ਸੈੱਟ ਖੋਲ੍ਹਿਆ ਸੀ, ਫਿਰ ਮੀਡੀਅਮ ਜਿਹੇ ਕਲਰ ਆ ਗਏ ਸੀ। ਉਸ ਤੋਂ ਬਾਅਦ ਹੁਣ ਜਿਹੜੀਆਂ ਭੈਣਾਂ ਬਿਲਕੁਲ ਹੀ ਬ੍ਰਾਈਟ ਲੈਣਾ ਚਾਹੁੰਦੀਆਂ, ਡਾਰਕ ਹੀ ਸ਼ਾਲ ਹੋਵੇ, ਡਾਰਕ ਹੀ ਸੂਟ ਹੋਣ, ਤਾਂ ਉਹਨਾਂ ਲਈ ਆਹ ਪੈਟਰਨ ਵੀ ਬਹੁਤ ਸੋਹਣਾ ਵਾ। ਇਹਦੇ ਵਿੱਚ ਵੀ ਦੇਖੋ ਤੁਹਾਨੂੰ ਚੈਰੀ ਸ਼ੇਡ ਮਿਲ ਰਿਹਾ। ਜਿਹੜਾ ਆਪਾਂ ਸੈਕਿੰਡ ਸੈੱਟ ਖੋਲ੍ਹਿਆ ਸੀ, ਉਹਦੇ ਵਿੱਚ ਵੀ ਮਹਿਰੂਨ ਚੈਰੀ ਜਿਹਾ ਸ਼ੇਡ ਤੁਹਾਨੂੰ ਮਿਲਿਆ ਸੀ। ਆਹ ਦੇਖੋ, ਸੇਮ ਪੈਟਰਨ ਦੇ ਵਿੱਚ ਤੇ ਸੇਮ ਹੀ ਇਹਦੇ ਨਾਲ ਤੁਹਾਨੂੰ ਮਿਲ ਰਹੀ ਹੈ ਜੀ ਪਲੇਨ ਬਾਟਮ ਤੇ ਸੇਮ ਮਿਲ ਰਿਹਾ ਜਾਂ ਇਹਦਾ ਸ਼ਾਲ। ਆਹ ਲਓ, ਵਿਚਕਾਰ ਸਾਰੇ ਮਸਟਰਡ ਦਾ ਕੰਬੀਨੇਸ਼ਨ, ਨਾਲ ਸਾਈਡਾਂ ਤੇ ਬਿਲਕੁਲ ਸੂਟ ਨਾਲ ਦਾ ਕੰਬੀਨੇਸ਼ਨ। ਬਹੁਤ ਸੋਹਣੀ, ਬਹੁਤ ਪਿਆਰੀ ਚੀਜ਼ ਆ। ਨੰਬਰ ਇਹਦਾ ਰਹੂਗਾ ਜੀ ਗਿਆਰਾਂ, ਗਿਆਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਤੇ ਅੱਜ ਦੀ ਵੀਡੀਓ ਦਾ ਸਾਡਾ ਜਿਹੜਾ ਲਾਸਟ ਪੀਸ ਰਹੂਗਾ, ਬਹੁਤ ਪਿਆਰਾ, ਬਹੁਤ ਸੋਹਣਾ ਬਲੂ ਕਲਰ ਦੇ ਉੱਪਰ ਨੇਵੀ ਬਲੂ ਕਲਰ ਰਹੂਗਾ। ਇਹ ਵੀ ਪੈਟਰਨ ਬਹੁਤ ਪਿਆਰਾ ਵਾ। ਆ ਲਓ, ਸੇਮ ਪੈਟਰਨ, ਸੇਮ ਸਾਰਾ ਇਹਦਾ ਵੀ ਲੁੱਕ ਰਹੂਗੀ ਇਹਨਾਂ ਵਾਂਗੂ ਹੀ।
ਨਾਲ ਇਹਦੇ ਵੀ ਸੇਮ ਆ ਰਹੀ ਹੈ ਜੀ ਪਲੇਨ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਸ਼ਾਲ। ਸ਼ਾਲ ਵਿਚਕਾਰ ਤੋਂ ਸਾਰੇ ਜਿਵੇਂ ਇਹਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ, ਫਲਾਵਰਾਂ ਦੇ ਉੱਪਰ ਬੂਟੀਆਂ ਬਣੀਆਂ, ਸੇਮ ਇਹਨਾਂ ਦੇ ਕਲਰ ਚੱਕ ਕੇ ਇਹਨਾਂ ਦਾ ਪੈਟਰਨ ਬਣਾਇਆ ਹੋਇਆ। ਸਾਈਡਾਂ ਤੇ ਜਿਹੜਾ ਬਾਰਡਰ ਆ ਰਿਹਾ, ਸੇਮ ਜਿਵੇਂ ਕਮੀਜ਼ ਦੀ ਸ਼ਰਟ ਦੇ ਨੀਚੇ ਆ ਰਿਹਾ ਬਾਰਡਰ, ਸੇਮ ਬਾਰਡਰ ਸ਼ਾਲ ਦੇ ਆਲੇ ਦੁਆਲੇ ਘੁੰਮ ਰਿਹਾ। ਬਹੁਤ ਸੋਹਣੀਆਂ, ਬਹੁਤ ਪਿਆਰੀਆਂ ਚੀਜ਼ਾਂ ਨੇ। ਨੰਬਰ ਇਹ ਵਾਲੇ ਸੂਟ ਦਾ ਰਹੂਗਾ ਜੀ ਬਾਰਾਂ, ਬਾਰਾਂ ਨੰਬਰ ਇਹ ਵਾਲਾ ਸੂਟ ਰਹੂਗਾ। ਬਹੁਤ ਸੋਹਣੀ ਕਲੈਕਸ਼ਨ ਆ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ WhatsApp ਦਾ, ਜਿਹਦੇ ਉੱਤੇ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਜੀ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।